ਇਹ Asha worker ਨਾ ਸਾਡੀ ਜਿਹੜੀ ਪ੍ਰਾਇਮਰੀ ਹੈਲਥ ਕੇਅਰ ਆ ਜਿਹੜੀ, ਉਹਦੇ 'ਚ ਨਾ ਸਭ ਤੋਂ ਮੁੱਢਲੀ ਜਿਹੜੀ ਹੈਗੀ ਆ, ਜਿਹਨੂੰ ਧਰਾਤਲ ਤੇ ਕੰਮ ਕਰਨ ਵਾਲੀ ਜਿਹੜੀ ਸਾਡੀ ਜਿਹੜੀ ਹੈਗੀ ਆ, ਉਹ ਸਿਹਤ ਮਹਿਕਮੇ ਦੇ ਕਰਮਚਾਰੀ ਨੇ। ਔਰ ਉਹਨਾਂ ਨੂੰ ਅਹ, ਸਰਕਾਰ ਵੱਲੋਂ ਨਾ ਜੀ ਨਾ ਤਾਂ ਕੋਈ ਤਨਖਾਹ ਮਿਲਦੀ ਹੈ ਜੀ, ਨਾ ਕੋਈ ਰਿਟਾਇਰਮੈਂਟ ਬੈਨੀਫਿਟ ਮਿਲਦਾ, ਤੇ ਇਹਨਾਂ ਦੀ ਉਮ- ਇਹਨਾਂ ਨੂੰ ਜਲਦੀ ਰਿਟਾਇਰ ਕਰਨ ਦਾ ਵੀ ਉਹ ਸਾਰੇ ਇਸ਼ੂਜ਼ ਆ ਬੜੇ ਜੈਨੂਅਨ ਆ। ਮੈਂ ਇਹਨਾਂ ਵਾਸਤੇ ਇੱਕ ਤਾਂ ਇਹਨਾਂ ਦੀ ਜਿਹੜੀ Asha worker ਏਐਨਐਮ ਦਾ ਕੋਰਸ ਕਰਨਾ ਚਾਹੁੰਦੇ ਆ, ਉਹਦਾ ਕਰਾ ਕੇ ਦਿੱਤਾ ਜੀ, ਇਹਨਾਂ ਨੂੰ ਪੰਜ ਲੱਖ ਦਾ ਬੀਮਾ ਕਰਾ ਕੇ ਦਿੱਤਾ। ਹੁਣ ਮੈਂ ਪਾਰਲੀਮੈਂਟ ਵਿੱਚ ਜਾ ਕੇ ਉਹਨਾਂ ਦੇ ਹੱਕਾਂ ਵਾਸਤੇ ਜੀ, ਇੱਕ ਤਾਂ ਉਹਨਾਂ ਨੂੰ ਕੋਈ ਫਿਕਸਡ ਜਿਹੜੀ ਅਮਾਉਂਟ ਹੈ ਮਿਲਣੀ ਚਾਹੀਦੀ ਹੈ ਜੋ ਕਿ ਮਿਨੀਮਮ ਵੇਜਸ ਤੋਂ ਉੱਪਰ ਹੋਵੇ, ਲਿਵਿੰਗ ਵੇਜਸ ਹੋਣ, ਪਲੱਸ ਇਹਨਾਂ ਨੂੰ ਇਨਸੈਂਟਿਵ ਹੋਵੇ। ਔਰ ਜਿਹੜੀਆਂ ਬਾਕੀ ਦੀਆਂ ਸਹੂਲਤਾਂ, ਜਿਹੜੀ ਆਸ਼ਾ ਫੈਸਿਲਿਟੇਟਰ ਉਹਨੇ ਚਾਰ ਪੰਜ ਪਿੰਡਾਂ ਜਾਣਾ ਹੁੰਦਾ ਜੀ, ਅਲੱਗ-ਅਲੱਗ ਪਿੰਡਾਂ ਜਾਣਾ ਹੁੰਦਾ, ਉਹਨੂੰ ਉਹਨੂੰ ਉਹਦਾ ਆਉਣ ਜਾਣ ਦਾ ਜਿਹੜਾ ਆਵਾਜਾਈ ਦਾ ਵੀ ਜਾਂ ਤਾਂ ਸਾਧਨ ਦਈਏ ਤੇ ਜਾਂ ਉਹਨੂੰ ਚੰਗਾ ਹੈਂਡਸਮ ਭੱਤਾ ਦਈਏ, ਕਿਉਂਕਿ ਇਹ ਚਾਹੇ ਕਰੋਨਾ ਆਇਆ ਜੀ, ਚਾਹੇ ਤੁਹਾਡਾ ਕੋਈ ਬਰਡ ਫਲੂ ਆਇਆ, ਕੋਈ ਹੋਰ ਬਿਮਾਰੀ ਫੈਲੀ ਹੈ, ਡੇਂਗੂ ਫੈਲਦਾ ਹੈ, ਸਾਡੀ ਬੇਸਿਕ ਅਸੀਂ ਇਹਦੀ ਟ੍ਰੇਨਿੰਗ ਵੀ ਬੈਟਰ ਕਰਾਂਗੇ। ਇਹ ਇਹ ਸਾਡੇ ਨਾ ਬਹੁਤ ਜ਼ਿਆਦਾ ਜਿਹੜੀ ਬਿਮਾਰੀ ਦੀ ਰੋਕਥਾਮ ਵਾਸਤੇ, ਯੋਗਾ ਵਾਸਤੇ, ਨਿਊਟ੍ਰੀਸ਼ਨ ਵਾਸਤੇ, ਸਰਵੇ ਕਰਨ ਵਾਸਤੇ, ਇਹ ਸਾਡੇ ਨਾ ਬਹੁਤ ਜਿਹੜੀ ਗਰਾਊਂਡ ਫੋਰਸ ਜਿਹਨੂੰ ਮੈਂ ਕਹਿੰਦਾ, ਜਿਹੜੀ ਜਿਵੇਂ ਅਹ, ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀ ਹੁੰਦੀ ਹੈ ਉਹ ਇਨਫੈਂਟਰੀ ਹੁੰਦੀ ਹੈ ਆਰਮੀ ਦੇ ਵਿੱਚ, ਇਹ ਸਿਹਤ ਮਹਿਕਮੇ ਦੀ ਇਨਫੈਂਟਰੀ ਹੈ ਜੀ ਇਹ। ਸੋ ਇਹਨਾਂ ਨੂੰ ਪੂਰਾ ਮਾਣ ਸਤਿਕਾਰ ਮਿਲਣਾ ਚਾਹੀਦਾ ਔਰ ਇਹਨਾਂ ਨੂੰ ਬਹੁਤ ਡੀਸੈਂਟ ਵੇਜਸ।
ਡਾਕਟਰ ਸਾਹਿਬ, ਲੰਬੇ ਲੰਬੇ ਸਮੇਂ ਤੋਂ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ ਸਰਕਾਰ ਦੀ।
ਉਹ ਕਿਉਂਕਿ ਜਿਹੜੇ ਬੰਦੇ ਉੱਥੋਂ ਪਾਰਲੀਮੈਂਟ ਦੇ ਮੈਂਬਰ ਚੁਣ ਕੇ ਜਾਂਦੇ ਰਹੇ, ਕਿਸੇ ਨੇ ਸਵਾਲ ਹੀ ਨਹੀਂ ਚੁੱਕਿਆ ਜੀ। ਮੈਂ ਸਿਹਤ ਮੰਤਰੀ ਬਣਿਆ, ਸਿਹਤ ਮੰਤਰੀਆਂ ਦੀ ਇੱਕ ਇੱਕ ਮੀਟਿੰਗ ਹੋਈ, ਉਹਦੇ ਚ ਮਾਨਯੋਗ ਪ੍ਰੈਜ਼ੀਡੈਂਟ ਆਫ ਇੰਡੀਆ ਸੀ ਔਰ ਯੂਨੀਅਨ ਹੈਲਥ ਮਿਨਿਸਟਰ ਸੀਗਾ। ਮੈਂ ਉਹਨਾਂ ਨੂੰ ਪੁੱਛਿਆ ਜੀ, ਤੁਸੀਂ ਇਹ ਲੋਕਾਂ ਦੇ ਕਾਰਡ ਬਣਾ ਰਹੇ ਆ ਪੰਜ ਲੱਖ ਬੀਮੇ ਦੇ, ਇਹ ਬਿਮਾਰਾਂ ਦੇ ਘਰਾਂ 'ਚ ਜਾ ਰਹੇ ਆ, ਕਰੋਨਾ 'ਚ ਗਏ ਆ, ਇਹ ਆਸ਼ਾ ਵਰਕਰ ਦੀ ਇੱਕ ਇੱਕ ਦੋ ਵਿਚਾਰੀਆਂ ਸ਼ਹੀਦ ਵੀ ਹੋਈਆਂ ਉਹਦੇ 'ਚ। ਮੈਂ ਕਿਹਾ ਜੀ ਇਹਨਾਂ ਦਾ ਇੰਸ਼ੋਰੈਂਸ ਕਾਰਡ, ਕਹਿੰਦੇ ਸਾਡੇ ਤੋਂ ਗਲਤੀ ਹੋ ਗਈ ਡਾਕਟਰ ਸਾਹਿਬ, ਤੁਸੀਂ ਚੰਗਾ ਤੁਸੀਂ ਪੁਆਇੰਟ ਆਊਟ ਕਰਤਾ, ਇਹਨਾਂ ਨੂੰ ਇੰਸ਼ੋਰੈਂਸ ਵੀ ਦੇਵਾਂਗੇ, ਇਹਨਾਂ ਨੂੰ ਡੀਸੈਂਟ ਸੈਲਰੀ ਵੀ ਹੋਣੀ ਚਾਹੀਦੀ ਹੈ ਇਹਨਾਂ ਦੀ, ਔਰ ਬਾਕੀ ਦੇ ਭੱਤੇ ਵੀ ਇਹਨਾਂ ਨੂੰ ਮਿਲਣੇ ਚਾਹੀਦੇ ਆ, ਕਿਉਂਕਿ ਇਹ ਸਾਡੇ ਮਤਲਬ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਮੁਹੱਲੇ 'ਚ ਕੰਮ ਕਰਨ ਵਾਲੇ ਸਾਡੇ ਵਰਕਰ ਹੈ ਜੀ।
ਡਾਕਟਰ ਸਾਹਿਬ, ਕੇਜਰੀਵਾਲ ਸਾਹਿਬ ਬਾਹਰ ਆ ਕੇ, ਪਹਿਲੇ ਤਾਂ ਮੁਬਾਰਕਾਂ ਬਹੁਤ ਬਹੁਤ, ਤੇ ਪੰਜਾਬ ਦੇ ਵਿੱਚ ਕੈਂਪੇਨਿੰਗ ਕਰਦੇ ਹੋਏ ਨਜ਼ਰ ਆਉਣਗੇ?
ਆਣਗੇ ਜੀ, ਬਹੁਤ ਜਲਦੀ ਆ ਰਹੇ ਆ, ਕੇਜਰੀਵਾਲ ਜੀ ਆ ਰਹੇ ਆ ਔਰ ਮੋਦੀ ਜੀ ਜਾ ਰਹੇ ਆ।
ਅਕਾਲੀ ਦਲ ਦਾ ਵਿਰੋਧ ਹੋਇਆ ਕਿਸ ਤਰ੍ਹਾਂ ਦਾ?
ਹਾਂਜੀ,
ਅਕਾਲੀ ਦਲ ਦਾ ਵਿਰੋਧ ਹੋਇਆ, ਵਿਰੋਧ ਹੋਇਆ।
ਅਕਾਲੀ ਦਲ ਦਾ ਮੈਨੂੰ ਖਬਰ ਨਹੀਂ ਪਤਾ ਤੁਸੀਂ ਕੀ ਪੁੱਛ ਰਹੇ ਹੋ ਮੈਨੂੰ।
ਅਕਾਲੀ ਦਲ ਦਾ ਕੱਲ ਧੂਰੀ ਦਾ ਵਿਰੋਧ ਹੋਇਆ।
ਧੂਰੀ ਦੇ ਵਿੱਚ ਕੱਲ ਅਕਾਲੀ ਦਲ ਦਾ ਵਿਰੋਧ।
ਅਕਾਲੀ ਦਲ ਦਾ ਵਿਰੋਧ ਤਾਂ ਬਹੁਤ ਜਗ੍ਹਾ ਤੇ ਹੋ ਰਿਹਾ ਜੀ। ਉਹਨਾਂ ਨੇ ਜਿਹੜੇ ਮਾੜੇ ਕਰਮ ਕੀਤੇ ਆ, ਜਿੱਥੇ ਜਿੱਥੇ ਹੁਣ ਜਿੱਥੇ ਬੇਅਦਬੀਆਂ ਹੋਈਆਂ ਉੱਥੇ ਅਕਾਲੀ ਦਲ ਵੜ ਨਹੀਂ ਸਕਦਾ ਜੀ। ਉਹਨਾਂ ਨੇ ਜਿੱਥੇ ਜਿੱਥੇ ਜਗ੍ਹਾ ਦੱਬੀਆਂ ਹੋਈਆਂ ਔਰ ਉਹਨਾਂ ਨੇ ਜਿਹੜੇ ਮਾੜੇ ਕੰਮ ਕੀਤੇ ਆ, ਅਕਾਲੀ ਦਲ ਦਾ ਵਿਰੋਧ ਤਾਂ ਬਹੁਤ ਜ਼ਿਆਦਾ ਹੋ ਰਿਹਾ ਜੀ। ਉਹਨਾਂ ਨੇ ਜੋ ਜਿਹੜੀਆਂ ਗੱਲਾਂ ਕਹਿੰਦੇ ਆ ਉਸ ਤੋਂ ਬਹੁਤ ਦੂਰ ਜਾ ਚੁੱਕੇ ਆ। ਅਕਾਲੀ ਦਲ ਤਾਂ ਡਿਸਇੰਟੈਗਰੇਟ ਹੋ ਰਿਹਾ ਜੀ। ਉਹਨਾਂ ਦੇ ਵੱਡੇ ਵੱਡੇ ਸੁਖਦੇਵ ਸਿੰਘ ਢੀਂਡਸਾ, ਮਲੂਕਾ ਜੀ ਪਰਿਵਾਰ, ਵੱਡੇ ਵੱਡੇ ਲੀਡਰ ਛੱਡ ਰਹੇ ਆ। ਬਾਕੀ ਸਰਪੰਚ ਸਰਪੰਚ ਤਾਂ ਸਾਰੇ ਸਾਡੇ ਨਾਲ ਆ ਗਏ ਆ, ਜਿਹੜੇ ਜਿੰਨੇ ਵੀ ਉਹਨਾਂ ਦੇ ਮਾਨਯੋਗ ਸਰਪੰਚ ਹੈ, ਨੰਬਰਦਾਰ ਹੈ, ਉਹ ਸਾਡੇ ਨਾਲ ਆ ਗਏ ਆ ਜੀ। ਅਸੀਂ ਵੱਡੇ ਬੰਦਿਆਂ ਨੂੰ ਲੈਂਦੇ ਨਹੀਂ, ਬਹੁਤ ਘੱਟ ਲੈਂਦੇ ਆ, ਔਰ ਫਿਰ ਵੀ ਉਹ ਸਾਡੇ ਨਾਲ ਚੇਅਰਮੈਨ ਉਹਨਾਂ ਦੇ ਅਕਾਲੀ ਦਲ ਦੇ ਬਹੁਤ ਸਾਰੇ ਬੰਦੇ ਸਾਡੇ ਚ ਆ ਗਏ ਆ ਜੀ ਉਹਨਾਂ ਦੇ ਜਿਹੜੇ ਮਤਲਬ।
ਡਾਕਟਰ ਸਾਹਿਬ, ਗੱਲ ਕੀਤੀ ਪਾਣੀਆਂ ਦੀ, ਪਾਣੀ ਹੁਣ ਪਾਣੀਆਂ ਦੇ ਮੁੱਦੇ ਨੂੰ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਉੱਥੇ ਹੀ ਬੀਜੇਪੀ ਦੀ ਹੁਣ ਗੱਲ ਕਰਨ ਲੱਗੇ ਅਸੀਂ ਪਾਣੀ ਦਾ ਮੁੱਦਾ ਚੱਕਿਆ ਜਦੋਂ ਸਰਕਾਰ।
ਅਜੇ ਕਰਨਗੇ ਜੀ ਬੀਜੇਪੀ ਸੜਕਾਂ ਕਿਵੇਂ ਰੋਕੀਆਂ ਦੱਸਣਗੇ। ਇਹਨਾਂ ਨੇ ਇਹਨਾਂ ਦੇ ਪਾਣੀਆਂ ਦੇ ਮੁੱਦੇ ਖੜੇ ਕੀਤੇ ਆ, ਅਸੀਂ ਹੱਲ ਕਰਕੇ ਦਿਖਾਵਾਂਗੇ।
Asha worker facilitators ਸਾਂਝਾ ਮੋਰਚਾ ਪੰਜਾਬ ਦੀ ਸੂਬਾਈ ਆਗੂ ਪਰਮਜੀਤ ਕੌਰ ਮਾਨ।
ਤੇ ਅੱਜ ਅਸੀਂ ਮੰਤਰੀ ਸਾਹਿਬ ਦੇ ਸਵੇਰ ਤੋਂ ਹੀ ਜਿਹੜਾ ਵਾ ਡਾਕਟਰ ਬਲਬੀਰ ਸਿੰਘ ਸਿੱਧੂ ਜੀ ਨੂੰ ਅਸੀਂ ਮਿਲਣ ਵਾਸਤੇ ਆਏ ਸੀ ਤੇ ਸਾਡੀਆਂ ਕੁਝ ਮੇਜਰ ਮੰਗਾਂ ਸੀ, ਜਿਨ੍ਹਾਂ ਦਾ ਲਗਭਗ ਅਸੀਂ ਕਾਫੀ ਟਾਈਮ ਤੋਂ ਵਿਰੋਧ ਕਰ ਰਹੇ ਸੀ। ਇਹ ਇਹਨਾਂ ਦੇ ਵਿੱਚ ਪਹਿਲੀ ਮੰਗ ਇਹ ਸੀ ਕਿ ਜਿਹੜੀ ਅਠਵੰਜਾ ਸਾਲ ਦੀਆਂ ਸਾਡੀਆਂ ASHA worker ਤੇ ਫੈਸਿਲਿਟੇਟਰ ਹੋ ਚੁੱਕੀਆਂ, ਉਹਨਾਂ ਨੂੰ ਸਰਕਾਰ ਨੇ ਘਰ ਨੂੰ ਭੇਜਣਾ ਜਿਹੜਾ ਇਹ ਸ਼ੁਰੂ ਕਰ ਦਿੱਤਾ ਸੀ। ਪਰ ਅੱਜ ਮਿਲਣ ਦੇ ਬਾਅਦ ਜਿਹੜਾ ਵਾ ਇਹਦਾ ਹੱਲ ਨਿਕਲਿਆ ਕਿ ਮੰਤਰੀ ਸਾਹਿਬ ਨੇ ਸਾਡੇ ਐਮਡੀ ਐਨਐਚਐਮ ਨੂੰ ਤੁਰੰਤ ਫੌਰੀ ਫੋਨ ਕਰਕੇ ਇਸ ਤੇ ਰੋਕ ਲਗਾਉਣ ਦਾ ਕਿਹਾ ਕਿ ਤੁਹਾਡੀਆਂ ਕੁੜੀਆਂ ਜਿਹੜੀਆਂ ਜਾ ਚੁੱਕੀਆਂ ਵਾ, ਉਹ ਦੁਬਾਰਾ ਕੰਮ ਤੇ ਜਿਹੜੀਆਂ ਉਹ ਕਰਨਗੀਆਂ। ਔਰ ਜਿਹੜਾ ਸਾਨੂੰ ਆਯੁਸ਼ਮਾਨ ਦੇ ਵੀ ਆਯੁਸ਼ਮਾਨ ਬਾਰੇ ਵੀ ਸਾਡੇ ਤੇ ਜਿਹੜਾ ਪਾਲਿਸੀ ਦੇ ਅੰਦਰ ਲਿਆਂਦਾ, ਉਹਦੇ ਵਿੱਚ ਸਾਡਾ ਆਸ਼ਾ ਵਰਕਰਾਂ ਤੇ ਫੈਸਿਲਿਟੇਟਰਾਂ ਦਾ ਜਿਹੜਾ ਹਸਪਤਾਲਾਂ ਦੇ ਅੰਦਰ ਇਲਾਜ ਜਿਹੜਾ ਵਾ ਉਹ ਫ੍ਰੀ ਕੀਤਾ ਜਾਊਗਾ ਤੇ ਨਾਲ ਨਾਲ ਸਾਡੇ ਪਰਿਵਾਰਾਂ ਨੂੰ ਕਵਰ ਕਰਨ ਦੀ ਵੀ ਗੱਲ ਰੱਖੀ ਆ।